Migraine ਸ਼ੁਰੂ ਹੋਇਆ ਤਾਂ ਹੁਣੇ ਹੀ ਕਰ ਲਓ ਆ ਕੰਮ, Migraine ਦੀ ਹੋਵੇਗੀ ਦਿਨਾਂ 'ਚ ਛੁੱਟੀ। ਹੁਣ ਨਹੀਂ ਕਰ ਸਕੇਗਾ Migraine ਬਹੁਤਾ ਤੰਗ। Migraine ਜਾਂ ਸਰਵਾਈਕਲ, Migraine ਦੀ ਅਰਲੀ ਸਟੇਜ ਜੋ ਹੈ ਉਹ ਸਰਵਾਈਕਲ ਹੁੰਦੀ ਹੈ, ਪਰ ਇਹ ਇਸ ਤਰੀਕੇ ਬੰਦੇ ਨੂੰ ਪਰੇਸ਼ਾਨ ਕਰ ਦਿੰਦੀ ਹੈ ਕਿ ਚੰਗਾ ਭਲਾ ਬੈਠਾ ਬੰਦਾ ਜੋ ਹੁੰਦਾ ਉਸ ਦੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗ ਜਾਂਦਾ ਹੈ, ਅੱਖਾਂ ਅੱਗੇ ਹਲਕਾ ਹਲਕਾ ਬਲਰ ਦਿਖਣ ਲੱਗ ਜਾਂਦਾ ਹੈ, ਹਮੇਸ਼ਾ ਚੱਕਰ ਆਉਂਦੇ ਨੇ, ਸਿਰ ਦੇ ਵਿੱਚ ਦਰਦ ਹੁੰਦਾ ਹੈ, ਤਾਂ ਸਰੀਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਦਰਦ ਹੁੰਦਾ ਹੈ, ਅਕੜਨ ਆ ਜਾਂਦੀ ਹੈ, ਬੰਦੇ ਸਮਝ ਨਹੀਂ ਪਾਉਂਦੇ ਉਹਨਾਂ ਦੇ ਨਾਲ ਕੀ ਹੋ ਰਿਹਾ। ਕਈ ਵਾਰ ਤਾਂ ਲੱਛਣ ਅਜਿਹੇ ਹੁੰਦੇ ਨੇ ਕਿ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ Migraine ਹੈ ਜਾਂ ਉਹਨਾਂ ਨੂੰ ਸਰਵਾਈਕਲ ਹੈ। ਤਾਂ ਸਿਰ ਦੇ ਇੱਕ ਪਾਸੇ ਅੱਖ ਦੇ ਵਿੱਚ ਦਰਦ ਹਮੇਸ਼ਾ ਰਹਿੰਦਾ, ਤਾਂ ਬੰਦਾ ਇੱਕ ਕਹਿ ਲਓ ਕਿ ਬੋਲਿਆਂ ਵਾਂਗ ਫਿਰਦਾ ਰਹਿੰਦਾ। Migraine ਇਸ ਤਰੀਕੇ ਬੰਦੇ ਨੂੰ ਅੰਦਰ ਤੱਕ ਜੋ ਹੈ ਦੁਖੀ ਕਰ ਦਿੰਦਾ। ਪਰ ਹੁਣ ਡਰਨ ਵਾਲੀ ਗੱਲ ਨਹੀਂ ਹੈ, ਕਿਉਂਕਿ Migraine ਜੋ ਹੈ ਜੇਕਰ ਸ਼ੁਰੂ ਦੇ ਵਿੱਚ ਉਸਦੇ ਲੱਛਣ ਤੁਹਾਨੂੰ ਦਿਖਣ ਲੱਗਦੇ ਨੇ, ਲੱਛਣ ਕੀ ਨੇ ਤੁਹਾਨੂੰ ਉਹ ਵੀ ਦੱਸਾਂਗੇ। ਜੇਕਰ ਤੁਹਾਨੂੰ ਆ ਲੱਛਣ ਦਿਖਣ ਲੱਗਦੇ ਨੇ ਤਾਂ ਕੁਝ ਅਜਿਹੇ ਤਰੀਕੇ ਤੁਹਾਨੂੰ ਦੱਸਾਂਗੇ ਜਿਸ ਦੇ ਨਾਲ ਦਿਨਾਂ ਦੇ ਵਿੱਚ Migraine ਦੀ ਛੁੱਟੀ ਹੋ ਜਾਏਗੀ ਤੇ ਤੁਹਾਨੂੰ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਇਹ Migraine ਹੁਣ ਤੁਹਾਨੂੰ ਤੰਗ ਨਹੀਂ ਕਰ ਸਕੇਗਾ। ਸੋ ਉਹ ਵਾਲੇ ਸ਼ੁਰੂਆਤੀ ਲੱਛਣ ਕੀ ਨੇ ਤਾਂ ਕਿਹੜੇ ਉਹ ਤਰੀਕੇ ਨੇ ਜਿਨ੍ਹਾਂ ਤੋਂ Migraine ਨੂੰ ਦੂਰ ਕੀਤਾ ਜਾ ਸਕਦਾ ਹੈ, ਆਓ ਜਾਣਦੇ ਹਾਂ। Migraine ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ, ਪਰ ਚੰਗੀ ਗੱਲ ਇਹ ਹੈ ਕਿ Migraine ਨੂੰ ਸਮਝ ਕੇ ਸਹੀ ਕਦਮ ਚੱਕ ਕੇ ਤੁਸੀਂ ਇਸ ਤੇ ਕਾਬੂ ਪਾ ਸਕਦੇ ਹੋ। ਕੁਝ ਲੋਕਾਂ ਨੂੰ Migraine ਸ਼ੁਰੂ ਹੋਣ ਤੋਂ ਪਹਿਲਾਂ ਹੀ ਸਿਗਨਲ ਮਿਲਣੇ ਸ਼ੁਰੂ ਹੋ ਜਾਂਦੇ ਨੇ, ਜਿਸ ਨੂੰ ਪ੍ਰੋਡਰੋਮ ਕਿਹਾ ਜਾਂਦਾ ਹੈ। ਇਹ ਲੱਛਣ Migraine ਸ਼ੁਰੂ ਹੋਣ ਤੋਂ ਕੁਝ ਘੰਟੇ ਜਾਂ ਦੋ ਦਿਨ ਪਹਿਲਾਂ ਤੱਕ ਨਜ਼ਰ ਆ ਸਕਦੇ ਨੇ। Migraine ਤੋਂ ਪੀੜਤ ਸੱਠ ਪਰਸੈਂਟ ਲੋਕਾਂ ਨੂੰ ਇਹ ਸੰਕੇਤ ਮਿਲਦੇ ਨੇ। ਇਹਨਾਂ ਲੱਛਣਾਂ ਦੇ ਵਿੱਚ ਕਬਜ਼ ਜਾਂ ਦਸਤ, ਮੂਡ ਦੇ ਵਿੱਚ ਬਦਲਾਅ, ਗਰਦਨ ਦੇ ਵਿੱਚ ਅਕੜਾਅ ਅਤੇ ਕੁਝ ਖਾਣਿਆਂ ਜਾਂ ਪੀਣ ਵਾਲੇ ਪਦਾਰਥਾਂ ਦੀ ਲਾਲਸਾ ਸ਼ਾਮਲ ਹੋ ਸਕਦੀ ਹੈ। Migraine ਤੋਂ ਪਹਿਲਾਂ ਜਾਂ Migraine ਦੇ ਦੌਰਾਨ ਕੁਝ ਲੋਕਾਂ ਨੂੰ ਆਭਾ ਵੀ ਹੋ ਸਕਦੀ ਹੈ, ਜੋ ਉਹਨਾਂ ਦੀ ਨਜ਼ਰ ਅਤੇ ਹੋਰ ਇੰਦਰੀਆਂ ਦੇ ਵਿੱਚ ਤਬਦੀਲੀਆਂ ਦਾ ਕਾਰਨ ਬਣਦੀ ਹੈ। Migraine ਵਾਲੇ ਲਗਭਗ ਵੀਹ ਪਰਸੈਂਟ ਲੋਕਾਂ ਨੂੰ ਆਰਾ ਦਾ ਅਨੁਭਵ ਹੁੰਦਾ ਹੈ। ਆਭਾ ਦੇ ਲੱਛਣਾਂ ਦੇ ਵਿੱਚ ਨਜ਼ਰ ਗੁਆਉਣਾ, ਚਮਕਦੀ ਰੋਸ਼ਨੀ ਜਾਂ ਧੱਬੇ ਦੇਖਣਾ, ਆਵਾਜ਼ਾਂ ਜਾਂ ਸੰਗੀਤ ਸੁਣਨਾ ਅਤੇ ਬਾਹਾਂ ਜਾਂ ਲੱਤਾਂ ਦੇ ਵਿੱਚ ਸੂਈਆਂ ਚੁਭਣ ਵਰਗਾ ਮਹਿਸੂਸ ਹੁੰਦਾ ਹੈ। ਹੀਟਿੰਗ ਪੈਡ ਜਾਂ ਆਈਸ ਪੈਕ ਦੀ ਵਰਤੋਂ ਕਰਕੇ ਤੁਸੀਂ ਇਸ ਤੋਂ ਛੁਟਕਾਰਾ ਪਾ ਸਕਦੇ ਹੋ। ਆਪਣੇ ਸਿਰ ਜਾਂ ਗਰਦਨ ਤੇ ਬਰਫ਼ ਜਾਂ ਗਰਮ ਚੀਜ਼ ਲਗਾਉਣ ਦੇ ਨਾਲ ਦਰਦ ਘੱਟ ਕਰ ਸਕਦੇ ਹੋ, ਜੋ ਤੁਹਾਨੂੰ ਰਾਹਤ ਦਿੰਦਾ ਹੈ ਉਹ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਆਈਸ ਪੈਕ ਦੇ ਨਾਲ ਰਾਹਤ ਮਿਲਦੀ ਹੈ ਤਾਂ ਆਈਸ ਪੈਕ ਦੀ ਵਰਤੋਂ ਕਰੋ। ਜੇਕਰ ਤੁਹਾਨੂੰ ਸੇਕੇ ਦੇ ਨਾਲ ਰਾਹਤ ਮਿਲਦੀ ਹੈ ਤਾਂ ਸੇਕਾ ਦਿਓ। ਜ਼ਿਆਦਾ ਤੋਂ ਜ਼ਿਆਦਾ ਹਾਈਡਰੇਟ ਰਹੋ। ਕਾਫੀ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਪਾਣੀ ਦੀ ਬੋਤਲ ਹਮੇਸ਼ਾ ਆਪਣੇ ਨਾਲ ਰੱਖੋ ਅਤੇ ਸਮੇਂ-ਸਮੇਂ ਤੇ ਪਾਣੀ ਪੀਂਦੇ ਰਹੋ। ਜ਼ਿਆਦਾ ਦਵਾਈ ਨਹੀਂ ਤੁਸੀਂ ਲੈਣੀ ਇਸ ਦੇ ਵਿੱਚ। ਜ਼ਿਆਦਾ ਦਵਾਈ ਲੈਣਾ ਵੀ ਨੁਕਸਾਨਦੇਹ ਹੋ ਸਕਦਾ ਹੈ। ਮਹੀਨੇ ਦੇ ਵਿੱਚ ਦਸ ਦਿਨਾਂ ਤੋਂ ਵੱਧ ਦਰਦ ਨਿਵਾਰਕ ਦਵਾਈਆਂ ਨਾ ਲਵੋ। ਇਸ ਦੇ ਨਾਲ ਸਿਰ ਦਰਦ ਰਿਬਾਊਂਡ ਹੋ ਸਕਦਾ ਹੈ ਤੇ ਤੁਹਾਨੂੰ ਨੁਕਸਾਨ ਹੋ ਸਕਦਾ ਹੈ। Migraine ਪੈਦਾ ਕਰਨ ਵਾਲੇ ਭੋਜਨ ਖਾਣ ਤੋਂ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ, ਜਿਵੇਂ ਕਿ ਬਾਸੀ ਭੋਜਨ ਯਾਨੀ ਪੁਰਾਣੀਆਂ ਚੀਜ਼ਾਂ, ਐਲਕੋਹਲ, ਪ੍ਰੋਸੈਸਡ ਮੀਟ, ਚਾਕਲੇਟ ਜਾਂ ਨਕਲੀ ਮਿਠਾਈਆਂ। ਇਹਨਾਂ ਚੀਜ਼ਾਂ ਨੂੰ ਖਾਣ ਤੋਂ ਤੁਹਾਨੂੰ ਬਚਣਾ ਚਾਹੀਦਾ, ਪਰਹੇਜ਼ ਕਰਨਾ ਚਾਹੀਦਾ, ਤਾਂ ਕਿ Migraine ਦੇ ਸ਼ੁਰੂਆਤੀ ਲੱਛਣ ਜੋ ਕੁਝ ਘੰਟੇ ਪਹਿਲਾਂ ਜਾਂ ਦੋ ਤੋਂ ਤਿੰਨ ਦਿਨ ਪਹਿਲਾਂ ਤੁਹਾਨੂੰ ਨਜ਼ਰ ਆਉਂਦੇ ਨੇ, ਤਾਂ ਤੁਸੀਂ ਉਹਨਾਂ ਤੇ ਇਹ ਚੀਜ਼ਾਂ ਜੋ ਨੇ ਇਹ ਵਰਤ ਕੇ ਆਪਣੀ ਜੋ ਰੂਟੀਨ ਹੈ ਉਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਸ਼ਾਮਲ ਕਰਕੇ Migraine ਤੋਂ ਬਚ ਸਕਦੇ ਹੋ, ਕਿਉਂਕਿ Migraine ਇੱਕ ਅਜਿਹੀ ਬਿਮਾਰੀ ਹੈ ਜੋ ਤੁਹਾਨੂੰ ਚੌਵੀ ਘੰਟੇ ਦਾ ਦਰਦ ਦੇ ਸਕਦੀ ਹੈ। ਤੁਸੀਂ ਪੀਸੀ ਤੇ ਕੰਮ ਕਰਦੇ ਹੋ, ਤੁਹਾਡੇ ਤੋਂ ਉਹ ਨਹੀਂ ਹੋਣਾ। ਜੇਕਰ ਤੁਸੀਂ ਸਿਰ ਝੁਕਾ ਕੇ ਕਰਨ ਵਾਲਾ ਕੋਈ ਕੰਮ ਕਰਦੇ ਹੋ, ਜਿਵੇਂ ਕੱਪੜੇ ਸੀਨ ਦਾ ਕੰਮ ਜਾਂ ਫਿਰ ਜੋ ਪੜ੍ਹਾਈ ਲਿਖਾਈ ਕਰਨ ਵਾਲੇ ਬੱਚੇ ਹੁੰਦੇ ਨੇ, ਉਹਨਾਂ ਨੂੰ ਵੀ ਬਹੁਤ ਮੁਸ਼ਕਿਲ ਆਉਂਦੀ ਹੈ। ਜਦੋਂ Migraine ਦੀ ਸਟੇਟ ਵਿਗੜ ਜਾਂਦੀ ਹੈ ਤਾਂ ਤੁਹਾਨੂੰ ਉਲਟੀ ਵੀ ਆ ਸਕਦੀ ਹੈ, ਤੁਹਾਨੂੰ ਚੱਕਰ ਵੀ ਮਹਿਸੂਸ ਹੋ ਸਕਦੇ ਨੇ, ਤੁਹਾਡੀ ਸਿਹਤ ਜੋ ਹੈ ਖਰਾਬ ਹੋ ਸਕਦੀ ਹੈ।